ਭਗਵੰਤ ਮਾਨ ਨੇ ਕੇਜਰੀਵਾਲ ਗੋਡਿਆਂ ਦੇ ਭਾਰ ਕਰ ਲਿਆ। ਭਗਵੰਤ ਮਾਨ ਦੇ ਇੱਕ ਦਾਅ ਨੇ ਕੇਜਰੀਵਾਲ ਨੂੰ ਚਾਰੋਂ ਖਾਨੇ ਚਿੱਤ ਕਰਕੇ ਰੱਖ ਦਿੱਤਾ। ਭਗਵੰਤ ਮਾਨ ਨੇ ਪਹਿਲੀ ਵਾਰ ਇੱਕ ਐਸੀ ਸਿਆਸੀ ਤਿਕੜਮ ਦਿਖਾਈ ਕਿ ਉਹਨੇ ਆਪਣੇ ਸਿਆਸੀ ਆਕਾ ਨੂੰ ਹੀ ਦੁਚਿੱਤੀ ਚ ਪਾਤਾ, ਭੰਬਲ ਭੂਸੇ ਚ ਪਾਤਾ, ਘੁੰਮਣ ਘੇਰੀਆਂ ਚ ਪਾਤਾ। ਮਾਮਲਾ ਬੜਾ ਗੰਭੀਰ ਹੈ। ਮਾਮਲਾ ਲੈਂਡ ਪੂਲਿੰਗ ਦਾ। ਲੈਂਡ ਪੂਲਿੰਗ ਬਾਰੇ ਕੱਲ ਇੱਕ ਪ੍ਰੈਸ ਨੋਟ ਦੇ ਰਾਹੀਂ ਲੈਂਡ ਪੂਲਿੰਗ ਵਾਪਸੀ ਨੀਤੀ ਨੂੰ ਵਾਪਸ ਲੈਣ ਦਾ ਐਲਾਨ ਸਰਕਾਰ ਨੇ ਕੀਤਾ, ਪਰ ਇਹਦੇ ਬਿਹਾਈਂਡ ਦਾ ਕਰਟਨਸ, ਪਰਦੇ ਦੇ ਪਿੱਛੇ ਕੀ ਹੈ, ਕੀ ਇਹ ਸਿਆਸਤ ਕਿਵੇਂ ਚੱਲੀ ਤੇ ਕਿਵੇਂ ਪਾਲਿਸੀ ਤੋਂ ਲਿਆਉਣ ਤੋਂ ਲੈ ਕੇ, ਉਹਦੀਆਂ ਸਿਫਤਾਂ ਕਰਨ ਤੋਂ ਲੈ ਕੇ ਪਾਲਿਸੀ ਵਾਪਸ ਲੈਣ ਤੱਕ ਦੀ ਨੀਤੀ ਚੱਲਦੀ ਗਈ ਤੇ ਇਹਦੇ 'ਚ ਸਿਆਸਤ ਚੱਲਦੀ ਗਈ। ਹਰ ਕੋਈ ਕ੍ਰੈਡਿਟ ਲੈਣ ਦੀ ਕੋਸ਼ਿਸ਼ ਕਰ ਰਿਹਾ, ਪਰ ਇਹਦੇ ਸਿਆਸੀ ਮੰਜ਼ਰ ਨੂੰ ਕਿਵੇਂ ਦੇਖਿਆ ਜਾਣਾ ਚਾਹੀਦਾ, ਇਹਦੇ ਬਾਰੇ ਗੱਲ ਕਰਾਂਗੇ। ਨਾਲ ਹੀ ਕਿ ਵਾਕਈ ਲੈਂਡ ਪੂਲਿੰਗ ਨੀਤੀ ਜਿਹੜੀ ਹੈ, ਭਗਵੰਤ ਮਾਨ ਦਾ ਕੇਜਰੀਵਾਲ ਦਾ ਯੂ ਟਰਨ ਵਾਕਈ ਸੱਚ ਹੈ ਜਾਂ ਇਹਦੇ ਵੀ ਪਿੱਛੇ ਕੁਝ ਹੋਰ ਗੇਮ ਹਾਲੇ ਚੱਲ ਰਹੀ ਹੈ। ਇਹ ਦੋ ਤਿੰਨ ਨੁਕਤੇ ਨੇ ਜਿਨ੍ਹਾਂ ਤੇ ਜਾਣਨ ਦੀ ਕੋਸ਼ਿਸ਼ ਕਰਾਂਗੇ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਖਬਰ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਛੋਟੀ ਜੀ ਬੇਨਤੀ, ਜੇਕਰ ਤੁਸੀਂ ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਿਰਪਾ ਕਰਕੇ ਸਬਸਕ੍ਰਾਈਬ ਕਰ ਲੈਣਾ। ਜੇਕਰ ਤੁਸੀਂ ਟੱਲੀ ਵਾਲਾ ਬਟਨ ਯਾਨੀ ਕਿ ਬੈਲ ਆਈਕਨ ਨਹੀਂ ਦੱਬਿਆ ਤਾਂ ਉਹ ਵੀ ਦੱਬ ਲੈਣਾ, ਤਾਂ ਜੋ ਨਵੀਆਂ ਖਬਰਾਂ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਵੇਲੇ ਸਿਰ ਅੱਪੜਦੇ ਰਹਿਣ। ਮਾਮਲਾ ਕੱਲ ਇੱਕ ਬੜਾ ਸਿਆਸੀ ਦਿਨ ਸੀ, ਬੜਾ ਖਬਰਾਂ ਦੇ ਲਈ ਬਹੁਤ ਹੈਵੀ ਦਿਨ ਸੀ। ਕੱਲ ਮੈਂ ਅੰਮ੍ਰਿਤਸਰ ਸੀ, ਜਿੱਥੇ ਬੁਰਜ ਅਕਾਲੀ ਫੂਲਾ ਸਿੰਘ ਗੁਰਦੁਆਰਾ ਸਾਹਿਬ ਦੇ ਵਿੱਚ ਬਣਾਇਆ ਨਵਾਂ ਅਕਾਲੀ ਦਲ ਕਹਿ ਲਈਏ ਜਾਂ ਪੁਰਾਣਾ ਅਕਾਲੀ ਦਲ, ਹਜੇ ਇਹਦਾ ਟੰਟਾ ਜਿਹੜਾ ਇਹ ਹਜੇ ਕਲੀਅਰ ਨਹੀਂ ਹੋਇਆ, ਉਹਦਾ ਡੈਲੀਗੇਟ ਇਜਲਾਸ ਸੀ ਤੇ ਗਿਆਨੀ ਹਰਪ੍ਰੀਤ ਸਿੰਘ ਪ੍ਰਧਾਨ ਬਣ ਗਏ। ਸ਼ਾਮਾਂ ਨੂੰ ਮੈਂ ਅੰਮ੍ਰਿਤਸਰ ਤੋਂ ਚੱਲਿਆ ਤੇ ਖਬਰ ਆਈ ਕਿ ਲੈਂਡ ਪੂਲਿੰਗ ਪਾਲਿਸੀ ਵਾਪਸ ਲੈ ਲਈ ਗਈ ਹੈ। ਆਪਣੇ ਆਪ ਦੇ ਵਿੱਚ ਇੱਕ ਵੱਡੀ ਖਬਰ ਸੀ। ਚੈਨਲਾਂ ਨੇ ਫੱਟੀਆਂ ਚਲਾਉਣੀਆਂ ਸ਼ੁਰੂ ਕਰਤੀਆਂ, ਸੰਘ ਪਾੜਨੇ ਵਾਲਾ ਸਿਲਸਿਲਾ ਜਿਹੜਾ ਸ਼ੁਰੂ ਹੋ ਗਿਆ ਕਿ ਲੈਂਡ ਪੂਲਿੰਗ ਜਿਹੜੀ ਆ ਉਹ ਵਾਪਸ ਹੋ ਗਈ ਜੀ, ਭਗਵੰਤ ਮਾਨ ਸਰਕਾਰ ਨੇ ਕਿਸਾਨਾਂ ਨੂੰ ਖੁਸ਼ ਕਰਨ ਦੇ ਲਈ ਕਿਸਾਨਾਂ ਦੀ ਆਵਾਜ਼ ਮੰਨ ਲਈ। ਗੱਲ ਇਹ ਤਾਂ ਇੱਥੇ ਤੱਕ ਤਾਂ ਸੱਚ ਹੈ, ਕਿਸਾਨਾਂ ਦੇ ਅੰਦਰ ਰੋਹ ਸੀ, ਖਾਸ ਕਰਕੇ ਉਹਨਾਂ ਇਲਾਕਿਆਂ 'ਚ ਜਿੱਥੇ ਇਹ ਲੈਂਡ ਪੂਲਿੰਗ ਹੋਣੀ ਸੀ ਤੇ ਓਵਰਆਲ ਪੰਜਾਬ ਦੇ ਵਿੱਚ ਇਹਨੂੰ ਚੰਗਾ ਨਹੀਂ ਸਮਝਿਆ ਗਿਆ। ਇਸ ਨੂੰ ਲੈ ਕੇ ਰੋਲਾ ਰੱਪਾ ਬਹੁਤ ਜ਼ਿਆਦਾ ਸੀ, ਪਰ ਆਖਿਰਕਾਰ ਹੁਣ ਸਰਕਾਰ ਲੈਂਡ ਪੂਲਿੰਗ ਨੀਤੀ ਵਾਪਸ ਲੈ ਗਈ। ਕਿਉਂ ਲੈ ਗਈ, ਕਿਵੇਂ ਲੈ ਗਈ, ਸਵਾਲ ਤਾਂ ਇਹ ਹੈ। ਦਰਅਸਲ ਡਲਿਆਂ ਤੋਂ ਡਰਦੇ ਸੀ ਲੋਕ, ਸਪੀਡ ਚੈੱਕ ਕਰਨ ਲੱਗ ਗਏ ਸੀਗੇ ਪਿੰਡਾਂ ਦੇ ਵਿੱਚ, ਪਿੰਡਾਂ 'ਚ ਪੋਸਟਰ ਲੱਗਣ ਲੱਗ ਗਏ ਸੀ ਤੇ ਆਮ ਆਦਮੀ ਦੀ ਸਰਕਾਰ ਇਹ ਜਿਹੜਾ ਇੰਪ੍ਰੈਸ਼ਨ ਦੇ ਰਹੀ ਸੀ ਕਿ ਸਨਅਤ ਦੇ ਲਈ ਜੀ ਆਹ ਵੀ ਚੱਕ ਲਓ, ਇਹ ਵੀ ਚੱਕ ਲਓ, ਕਿਸਾਨਾਂ ਦੀਆਂ ਜ਼ਮੀਨਾਂ ਵੀ ਖੋਹ ਲਓ, ਤੇ ਜਿਹੜਾ ਗੈਪ ਹੈ ਪਿੰਡਾਂ ਦੇ ਵਿੱਚ ਜਿਹੜਾ ਮੇਨ ਡੋਮੀਨੇਟਡ ਵਰਗ ਹੈ, ਜਿਹੜਾ ਕਿਸਾਨੀ ਹੈ, ਖਾਸ ਕਰਕੇ ਸਿੱਧੇ ਸ਼ਬਦਾਂ 'ਚ ਕਹੀਏ ਕਿ ਜੱਟ ਹੈ, ਉਹਦੇ ਅੰਦਰ ਰੋਸ ਸੀ। ਆਮ ਆਦਮੀ ਪਾਰਟੀ ਇਸ ਰੋਸ ਨੂੰ ਸਹੇੜ ਨਹੀਂ ਸੀ ਸਕਦੀ। ਫਿਰ ਆਮ ਆਦਮੀ ਪਾਰਟੀ ਦੀ ਦੂਜੀ ਨੀਤੀ ਆਮ ਆਦਮੀ ਪਾਰਟੀ ਦੀ ਅੰਦਰਲੀ ਕਲਾ ਹੈ। ਆਮ ਆਦਮੀ ਪਾਰਟੀ ਦੇ ਆਗੂਆਂ ਦਾ ਸੁਰਤਾਲ ਇੱਕ ਨਾ ਹੋਣਾ ਵੀ ਇਸ ਲੈਂਡ ਪੂਲਿੰਗ ਪਾਲਿਸੀ ਨੂੰ ਵਾਪਸ ਕਰਾਉਣ ਦੇ ਵਿੱਚ ਸਹਾਈ ਹੋਇਆ। ਤੇ ਵੱਡੀ ਗੱਲ ਹੈ ਕਿ ਕਿਸਾਨ, ਖਾਸ ਕਰਕੇ ਐਸਕੇਐਮ, ਸੰਯੁਕਤ ਕਿਸਾਨ ਮੋਰਚਾ, ਸੰਯੁਕਤ ਕਿਸਾਨ ਮੋਰਚਾ ਗੈਰ ਸਿਆਸੀ, ਪੰਨੂ ਪੰਧੇਰ ਵਾਲਾ ਗਰੁੱਪ, ਇਹਨਾਂ ਸਾਰਿਆਂ ਦਾ ਪ੍ਰੈਸ਼ਰ ਤੇ ਥੋੜਾ ਬਹੁਤਾ ਅਕਾਲੀ ਦਲ, ਕਾਂਗਰਸ, ਬੀਜੇਪੀ ਜਾਂ ਬਾਕੀ ਜਿਹੜੀਆਂ ਪਾਰਟੀਆਂ ਨੇ, ਬਹੁਜਨ ਸਮਾਜ ਪਾਰਟੀ, ਇੱਕ ਬੇਲੀ ਨੇ ਗੁੱਸਾ ਕਰਿਆ ਕਮੈਂਟ ਦੇ ਵਿੱਚ ਕਿ ਬਹੁਜਨ ਸਮਾਜ ਪਾਰਟੀ ਦਾ ਨਾਂ ਨਹੀਂ ਲਿਆ। ਖੈਰ ਚਲੋ, ਉਹਨਾਂ ਸਾਰਿਆਂ ਦਾ ਜਿਹੜਾ ਯੋਗਦਾਨ ਹੈ ਉਹ ਤੇ ਕਿਸਾਨਾਂ ਦਾ ਰੋਹ ਤੇ ਕਿਸਾਨਾਂ ਦੇ ਰੋਹ ਨੂੰ ਜਥੇਬੰਦ ਕਰਨ ਦੇ ਵਿੱਚ ਐਸਕੇਐਮ ਦੀ ਭੂਮਿਕਾ, ਇਹਨਾਂ ਸਾਰਿਆਂ ਨੇ ਪਾਲਿਸੀ ਨੂੰ ਜਿਹੜਾ ਵਾਪਸ ਲੈਣ ਲਈ ਮਜਬੂਰ ਕੀਤਾ। ਪਰ ਇੱਕ ਇਹਦਾ ਪੱਖ ਹੋਰ ਹੈ ਜਿਹੜਾ ਕਿ ਲੈਂਡ ਪੂਲਿੰਗ ਨੀਤੀ ਦੇ ਮਾਮਲੇ ਵਿੱਚ ਆਮ ਆਦਮੀ ਪਾਰਟੀ ਦੇ ਅੰਦਰ ਕਲੇਸ਼ ਸੀ। ਇਹ ਪਾਲਿਸੀ ਬਿਨਾਂ ਸ਼ੱਕ ਕੇਂਦਰ ਸਰਕਾਰ ਦੀ ਛਤਰਛਾਇਆ ਤੋਂ ਤੇ ਅਰਵਿੰਦ ਕੇਜਰੀਵਾਲ ਦੀਆਂ ਸਿਆਸੀ ਤੇ ਆਰਥਿਕ ਮਨਸ਼ਾਵਾਂ ਨੇ ਜਿਹੜੀਆਂ ਉੱਥੋਂ ਨਿਕਲੀ ਹੋਈ ਸੀ। ਇਹਦੇ ਨਾਲ ਮੋਟਾ ਪੈਸਾ ਚੜ੍ਹਨਾ ਸੀ, ਵੱਡਾ ਰੈਵਨਿਊ ਆਉਣਾ ਸੀ। ਆਮ ਆਦਮੀ ਪਾਰਟੀ ਨੂੰ ਪੰਜਾਬ ਦੇ ਨਾਲ ਕੋਈ ਬਹੁਤਾ ਸਰੋਕਾਰ ਹੁੰਦਾ ਤਾਂ ਇਹ ਪਾਲਿਸੀ ਕਦੇ ਵੀ ਨਹੀਂ ਸੀ ਆਉਂਦੀ। ਇਹ ਪਾਲਿਸੀ ਉੱਥੋਂ ਆਈ। ਦਿੱਲੀ ਦੇ ਆਰਕੀਟੈਕਚਰਸ ਨੇ ਇਸ ਪਾਲਿਸੀ ਨੂੰ ਡਿਜ਼ਾਈਨ ਕੀਤਾ ਤੇ ਇਸ ਪਾਲਿਸੀ ਨੂੰ ਲਿਆਂਦਾ ਗਿਆ। ਫਿਰ ਭਗਵੰਤ ਮਾਨ ਨੇ ਹੱਥ ਖੜੇ ਕਰਤੇ, ਉਹਨੂੰ ਕਿਹਾ ਕਿ ਤੂੰ ਬਾਹਰ ਰਹਿ ਜਾ, ਅਸੀਂ ਕੇਪੀ ਸਿਨਹਾ ਮੁੱਖ ਸਕੱਤਰ ਤੋਂ ਕਰਾ ਲਾਂਗੇ। ਚੱਲਦੀ ਰਹੀ, ਭਗਵੰਤ ਮਾਨ ਵੀ ਸੋਹਲੇ ਗਾਉਂਦੇ ਰਹੇ, ਅਮਨ ਅਰੋੜਾ ਵੀ ਸੋਹਲੇ ਗਾਉਂਦੇ ਰਹੇ, ਪਰ ਆਖਿਰ ਬੈਕ ਗੇਅਰ ਪਾਉਣਾ ਪੈ ਗਿਆ। ਹੁਣ ਤੁਸੀਂ ਇੱਕ ਚੀਜ਼ ਨੋਟ ਕੀਤੀ, ਮੈਂ ਇਹ ਪਹਿਲਾਂ ਵੀ ਦੱਸ ਚੁੱਕਿਆ ਕਿ ਕੇਜਰੀਵਾਲ ਪੂਰੀ ਤਰ੍ਹਾਂ ਨਾਲ ਗੋਡਿਆਂ ਭਾਰ ਅੱਜ ਕੀਤਾ ਹੈ ਭਗਵੰਤ ਮਾਨ ਨੇ, ਯਾਨੀ ਕਿ ਕੱਲ ਕੱਲ ਕੀਤਾ ਸੀ ਭਗਵੰਤ ਮਾਨ ਨੇ। ਭਗਵੰਤ ਮਾਨ ਨੇ ਇੱਥੇ ਬੜੀ ਸੂਖਮ ਚੀਜ਼ ਛੇੜੀ। ਪਹਿਲਾਂ ਕੁਝ ਕੁ ਆਮ ਜਿਹੜੇ ਪ੍ਰਧਾਨ ਨੇ ਛੋਟੇ ਲੈਵਲ ਤੇ, ਉਹਨਾਂ ਤੋਂ ਅਸਤੀਫਿਆਂ ਦਾ ਦੌਰ ਸ਼ੁਰੂ ਹੋਇਆ। ਫਿਰ ਓਐਸਡੀ ਸਾਬਕਾ ਭਗਵੰਤ ਮਾਨ ਦੇ ਓਂਕਾਰ ਸਿੰਘ ਸਿੱਧੂ ਮੈਦਾਨ ਚ ਆਏ। ਫਿਰ ਗੁਰਜੀਤ ਸਿੰਘ ਕਾਂਝਲਾ ਜੋ ਕਿ ਬਲਾਕ ਧੂਰੀ ਦੇ ਪ੍ਰਧਾਨ ਨੇ, ਉਹ ਮੈਦਾਨ ਚ ਆਏ। ਸੇਮ ਵਰਡਿੰਗ, ਸੇਮ ਸਾਰਾ ਕੁਝ। ਫਿਰ ਗਿਆਨ ਸਿੰਘ ਮਾਨ ਜੋ ਕਿ ਭਗਵੰਤ ਮਾਨ ਦੇ ਚਚੇਰੇ ਭਰਾ ਨੇ, ਉਹ ਮੈਦਾਨ ਚ ਆਏ। ਇੱਦਾਂ ਇੱਦਾਂ ਕਰਕੇ ਹੋਰ ਬਹੁਤ ਸਾਰੇ ਲੋਕ ਆਏ, ਲਹਿਰਿਓਂ ਆਏ, ਫਲਾਣੇ ਥਾਂ ਤੋਂ ਆਏ, ਬਹੁਤ ਸਾਰੇ ਲੋਕਾਂ ਨੇ ਅਸਤੀਫੇ ਦਿੱਤੇ। ਬਹੁਤ ਸਾਰੇ ਲੋਕਾਂ ਦੇ ਅਸਤੀਫੇ ਜਿਹੜੇ ਆ ਉਹ ਆਏ। ਉਹਨਾਂ ਅਸਤੀਫਿਆਂ ਨੂੰ ਲੈ ਕੇ ਚਰਚਾ ਜਿਹੜੀ ਉਹ ਲਗਾਤਾਰ ਚੱਲਦੀ ਰਹੀ। ਮਸਲਾ ਇਹ ਸੀਗਾ ਕਿ ਇਹ ਚੀਜ਼ਾਂ ਕਿੱਥੋਂ ਨਿਕਲ ਰਹੀਆਂ ਨੇ। ਨਾ ਤਾਂ ਗੁਰਜੀਤ ਕਾਂਝਲਾ ਮੁੱਖ ਮੰਤਰੀ ਦੇ ਪੁਰਾਣੇ ਸਿਆਸੀ ਸਾਥੀ ਨੇ ਉਹ, ਨਾ ਹੀ ਓਂਕਾਰ ਸਿੰਘ ਤੇ ਨਾ ਹੀ ਗਿਆਨ ਸਿੰਘ ਮੁੱਖ ਮੰਤਰੀ ਦੇ ਕਹਿਣੇ ਚੋਂ ਬਾਹਰ ਨੇ। ਇਹ ਛੋਟੀ ਜਿਹੀ ਐਗਜ਼ਾਮਪਲ ਹੈ। ਮੁੱਖ ਮੰਤਰੀ ਦੇ ਕਹਿਣੇ ਤੋਂ ਇਹ ਕੋਈ ਨਹੀਂ ਬਾਹਰ। ਮੁੱਖ ਮੰਤਰੀ ਨੇ ਅੰਦਰੋਂ ਪ੍ਰੈਸ਼ਰ ਪਾਇਆ ਤੇ ਬਾਹਰੋਂ ਪ੍ਰੈਸ਼ਰ ਪਾਇਆ ਤੇ ਕੇਜਰੀਵਾਲ ਦੇ ਖਿਲਾਫ ਪੰਜਾਬ 'ਚ ਮਾਹੌਲ ਬਣਾਇਆ ਗਿਆ ਤੇ ਹੁਣ ਇਹਦਾ ਕ੍ਰੈਡਿਟ ਵੀ ਭਗਵੰਤ ਮਾਨ ਲੈਣ ਦੀ ਕੋਸ਼ਿਸ਼ ਕਰਨਗੇ ਸਿਆਸੀ ਸਫਾਂ ਦੇ ਅੰਦਰ। ਉਸ ਤਰੀਕੇ ਨਾਲ ਭਗਵੰਤ ਮਾਨ ਨੇ ਆਪਣੇ ਐਮਐਲਏਜ਼, ਜਿਹੜੇ ਦੋ ਚਾਰ ਉਹਦੇ ਧੜੇ ਦੇ ਹੈਗੇ ਨੇ ਉਹਨਾਂ ਰਾਹੀਂ, ਤੇ ਸੁਨੇਹਾ ਥੱਲੇ ਤੋਂ ਉੱਤੇ ਤੱਕ ਲਿਜਾਣ ਦੀ ਕੋਸ਼ਿਸ਼ ਕੀਤੀ ਤੇ ਸਿਆਸੀ ਲਾਹਾ, ਕਿਵੇਂ ਆਪਣੇ ਸਿਆਸੀ ਸ਼ਰੀਕ ਨੂੰ ਠਿੱਬੀ ਲਾਉਣੀ ਹੈ, ਉਹਦੀ ਕਾਰਵਾਈ ਭਗਵੰਤ ਮਾਨ ਨੇ ਇੱਥੋਂ ਆਰੰਭੀ। ਭਗਵੰਤ ਮਾਨ ਇਸ ਪਾਲਿਸੀ ਨੂੰ ਬੈਕ ਕਰਾਉਣ ਵਿੱਚ ਉਨਾ ਹੀ ਕਹਿ ਲਈਏ ਕਿ ਅਸਰਦਾਰ ਹੈ ਜਿੰਨੇ ਬਾਕੀ ਜਿੰਨੇ ਮੈਂ ਨਾਂ ਗਿਣਾਏ ਪਹਿਲਾਂ ਉਹਨੇ। ਉਹਨੇ ਅੰਦਰ ਰਹਿ ਕੇ ਇਸ ਮਾਮਲੇ ਦੀ ਜਿਹੜੀ ਆ ਸਿਆਸਤ ਕੀਤੀ ਤੇ ਦੋ ਚੀਜ਼ਾਂ ਦਾ ਫਾਇਦਾ ਹੋਇਆ, ਇੱਕ ਭਗਵੰਤ ਮਾਨ ਨੂੰ, ਦੂਜਾ ਪੰਜਾਬ ਨੂੰ। ਪੰਜਾਬ ਨੂੰ ਫਾਇਦਾ ਇਹ ਹੋਇਆ ਕਿ ਐਸਸੀ ਬਰਬਾਦ ਕਰਨ ਵਾਲੀ ਨੀਤੀ ਵਾਪਸ ਹੋ ਗਈ। ਭਗਵੰਤ ਮਾਨ ਨੂੰ ਇਹ ਫਾਇਦਾ ਹੋਇਆ ਕਿ ਉਹਨੇ ਆਪਣੇ ਸਿਆਸੀ ਆਕਾ, ਸਿਆਸੀ ਤੌਰ ਦੇ ਉੱਤੇ ਜਿਹੜੇ ਉਹਨੂੰ ਚਲਾਉਣ ਵਾਲੇ ਨੇ, ਜਿਹੜੇ ਕਹਿੰਦੇ ਨੇ ਕਿ ਕੇਜਰੀਵਾਲ ਹੀ ਚਲਾਉਂਦੇ ਨੇ, ਉਹਨੂੰ ਠਿੱਬੀ ਲਾਤੀ ਕਿ ਲੈ ਚੱਕ, ਤੇਰੀ ਆਹ ਪਾਲਿਸੀ ਪਈ ਆ ਜਿਹੜੀ ਵਾਪਸ ਕਰਨ ਲਈ ਤੈਨੂੰ ਮਜਬੂਰ ਹੋਣਾ ਪਿਆ। ਕੁੱਲ ਮਿਲਾ ਕੇ ਭਗਵੰਤ ਮਾਨ ਇੱਥੇ ਸੂਖਮ ਗੇਮ ਖੇਡਣ ਦੇ ਵਿੱਚ ਕਾਮਯਾਬ ਹੋਏ ਨੇ, ਇਹਦੇ ਵਿੱਚ ਕੋਈ ਦੋ ਰਾਏ ਬਾਕੀ ਨਹੀਂ ਬਚਦੀ। ਹੁਣ ਇਹ ਪਾਲਿਸੀ ਵਾਪਸ ਹੋਵੇਗੀ ਕਿ ਵਾਕਈ ਵਾਪਸ ਹੋ ਚੁੱਕੀ ਹੈ? ਦੇਖੋ ਜੀ, ਕੱਲ੍ਹ ਜੋ ਪ੍ਰੈਸ ਨੋਟ ਆਇਆ, ਬਹੁਤ ਢਾਈ ਤਿੰਨ ਲਾਈਨਾਂ ਦਾ ਉਹ ਪ੍ਰੈਸ ਨੋਟ ਸੀ, ਜਿਹਦੇ ਰਾਹੀਂ ਕਿਹਾ ਗਿਆ ਕਿ ਇਹ ਪਾਲਿਸੀ ਜਿਹੜੀ ਆ ਵਾਪਸ ਲਈ ਜਾਂਦੀ ਹੈ, ਸਰਕਾਰ ਵਾਪਸ ਲੈ ਰਹੀ ਹੈ। ਹਾਲੇ ਤੱਕ ਜਿਹੜਾ ਨੋਟੀਫਿਕੇਸ਼ਨ ਇਸ ਪਾਲਿਸੀ ਨੂੰ ਲਿਆਉਣ ਲੱਗਿਆਂ ਕੀਤਾ ਸੀ, ਉਹ ਡੀ ਨੋਟੀਫਾਈ ਨਹੀਂ ਕੀਤਾ ਗਿਆ। ਹੁਣ ਇਹ ਡੀ ਨੋਟੀਫਾਈ ਕਦੋਂ ਹੁੰਦਾ? ਜਿੰਨਾ ਸਮਾਂ ਇਹ ਡੀ ਨੋਟੀਫਾਈ ਨਹੀਂ ਹੁੰਦਾ, ਓਨਾ ਸਮਾਂ ਕਿਸਾਨ ਆਗੂ ਬਲਬੀਰ ਸਿੰਘ ਰਾਜੇਵਾਲ ਕਹਿੰਦੇ ਕਿ ਅਸੀਂ ਯਕੀਨ ਨਹੀਂ ਕਰ ਸਕਦੇ ਇਹਨਾਂ ਤੇ, ਇਹਨਾਂ ਤੇ ਯਕੀਨ ਨਹੀਂ ਕੀਤਾ ਜਾ ਸਕਦਾ। ਇਸ ਕਰਕੇ ਜਿੰਨਾ ਟਾਈਮ ਉਹ ਡੀ ਨੋਟੀਫਿਕੇਸ਼ਨ ਨਹੀਂ ਆਉਂਦਾ, ਨੋਟੀਫਿਕੇਸ਼ਨ ਹੁੰਦਾ ਨਹੀਂਗਾ, ਓਨਾ ਟਾਈਮ ਉਹ ਇਹਨੂੰ ਕਹਿ ਨਹੀਂ ਸਕਦੇ ਕਿ ਪੂਰੀ ਤਰ੍ਹਾਂ ਨਾਲ ਵਾਪਸ ਹੋ ਗਈ। ਇਹ ਕਹਿ ਸਕਦੇ ਆ ਕਿ ਇਹਦਾ ਐਲਾਨ ਹੋ ਗਿਆ, ਜਿਵੇਂ ਤਿੰਨ ਖੇਤੀ ਕਾਨੂੰਨਾਂ ਵੇਲੇ ਪ੍ਰਧਾਨ ਮੰਤਰੀ ਨੇ ਪਹਿਲਾਂ ਐਲਾਨ ਕੀਤਾ, ਫਿਰ ਵਿਧਾਨ ਲੋਕ ਸਭਾ 'ਚ ਬਿੱਲ ਲਿਆਂਦੇ ਗਏ, ਫਿਰ ਉਹ ਕਾਨੂੰਨ ਬਣੇ ਤੇ ਉਹ ਵਾਪਸ ਹੋ ਗਏ। ਕੁੱਲ ਮਿਲਾ ਕੇ ਇਸ ਮਾਮਲੇ ਦੇ ਵਿੱਚ ਵੀ ਇਹੀ ਹੈ ਕਿ ਭਰੋਸੇਯੋਗਤਾ ਹੈ ਨਹੀਂ ਗੀ। ਜਿੰਨਾ ਸਮਾਂ ਡੀ ਨੋਟੀਫਿਕੇਸ਼ਨ ਨਹੀਂ ਹੁੰਦਾ, ਓਨਾ ਸਮਾਂ ਇੱਥੇ ਕੋਈ ਯਕੀਨ ਨਹੀਂ ਕੀਤਾ ਜਾ ਸਕਦਾ। ਫਿਰ ਡੀ ਨੋਟੀਫਿਕੇਸ਼ਨ ਹੋਣ ਤੋਂ ਬਾਅਦ ਚੀਜ਼ਾਂ ਜਿਹੜੀਆਂ ਨੇ ਉਹ ਸਿੱਧਰੀਆਂ ਪੱਧਰੀਆਂ ਹੋਣਗੀਆਂ। ਪਰ ਇੱਕ ਗੱਲ ਜ਼ਰੂਰ ਹੈ ਕਿ ਜਿੰਨਾ ਟਾਈਮ ਇਹ ਡੀ ਨੋਟੀਫਿਕੇਸ਼ਨ ਨਹੀਂ ਹੁੰਦਾ, ਇਹ ਜਿਹੜਾ ਪ੍ਰੋਗਰਾਮ ਚੱਲ ਰਹੇ ਨੇ ਇਹ ਐਵੇਂ ਹੀ ਚੱਲਣਗੇ। ਸਰਕਾਰ ਮੈਨੂੰ ਲੱਗਦਾ ਕਿ ਹਾਈ ਕੋਰਟ 'ਚ ਦੇਵੇਗੀ ਪਹਿਲਾਂ ਡੀ ਨੋਟੀਫਿਕੇਸ਼ਨ ਦੀ ਜਾਣਕਾਰੀ, ਕਿਉਂਕਿ ਹਾਈ ਕੋਰਟ ਨੇ ਸਿੱਧਾ ਕਹਿਤਾ ਸੀ ਜਾਂ ਤਾਂ ਇਹਨੂੰ ਵਾਪਸ ਲੈ ਲਓ, ਨਹੀਂ ਤੁਹਾਡੇ ਕੋਲ ਸਮਾਂ, ਇਹਨੂੰ ਵਿਚਾਰ ਲਓ। ਤਾਂ ਹੁਣ ਸਰਕਾਰ ਡੀ ਨੋਟੀਫਿਕੇਸ਼ਨ ਕਰਨ ਤੋਂ ਬਾਅਦ ਹਾਈ ਕੋਰਟ ਨੂੰ ਦੱਸੂਗੀ, ਫਿਰ ਜਨਤਕ ਕਰੂਗੀ। ਜਿਵੇਂ ਵੀ ਹੋਇਆ, ਜਨਤਕ ਤਾਂ ਹੋ ਹੀ ਜਾਣਾ ਜਦੋਂ ਹਾਈ ਕੋਰਟ 'ਚ ਚਲੇ ਗਿਆ। ਇਹ ਇੱਕ ਵੱਡਾ ਸਵਾਲ ਹੈ ਕਿ ਸਰਕਾਰ ਹੁਣ ਕਦੋਂ ਡੀ ਨੋਟੀਫਿਕੇਸ਼ਨ ਕਰਦੀ ਹੈ। ਭਗਵੰਤ ਮਾਨ ਆਪਣੀ ਗੇਮ ਪਾਉਣ ਦੇ ਵਿੱਚ ਕਾਮਯਾਬ ਹੋਏ ਨੇ। ਭਗਵੰਤ ਮਾਨ ਦੇ ਇਸ ਮਾਮਲੇ ਵਿੱਚ ਦੋਵੇਂ ਹੱਥਾਂ 'ਚ ਲੱਡੂ ਜਿਹੜੇ ਆ ਉਹ ਆ ਚੁੱਕੇ ਨੇ।